ਅੱਜ ਦੀ ਕਹਾਣੀ ਦੀ ਸ਼ੁਰੂਆਤ ਕੈਨੇਡਾ ਦੀ ਰਾਜਧਾਨੀ ਓਟਾਵਾ ਤੋਂ ਹੁੰਦੀ ਹੈ। ਓਟਾਵਾ ਦੇ ਵਿੱਚ ਇੱਕ ਇਲਾਕਾ ਹੈ ਬਾਰ ਹੈਵਨ, ਜਿਹੜਾ ਕਿ ਬਹੁਤ ਹੀ ਸ਼ਾਂਤ ਇਲਾਕਾ ਮੰਨਿਆ ਜਾਂਦਾ, ਜਿੱਥੇ ਕ੍ਰਾਈਮ ਬਹੁਤ ਜ਼ਿਆਦਾ ਘੱਟ ਹੈ, ਅਪਰਾਧ ਬਹੁਤ ਜ਼ਿਆਦਾ ਘੱਟ ਹੁੰਦੇ ਨੇ। ਉੱਥੇ 6 ਮਾਰਚ 2024 ਦੇ ਦਿਨ ਇੱਕ ਐਵੇਂ ਦਾ ਕਾਂਡ ਹੋਇਆ ਜਿੱਥੇ ਇੱਕੋ ਪਰਿਵਾਰ ਦੇ 5 ਮੈਂਬਰਾਂ ਨੂੰ ਬੁਰੇ ਤਰੀਕੇ ਦੇ ਨਾਲ ਬਰੂਟਲੀ ਚਾਕੂ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਉਹਨਾਂ ਦੀ ਜਾਣ ਪਛਾਣ ਦੇ ਇੱਕ ਹੋਰ ਮੈਂਬਰ ਦਾ ਵੀ ਕਤਲ ਹੋਇਆ। ਮਤਲਬ ਟੋਟਲ 6 ਮਾਰਚ 2024 ਨੂੰ ਇੱਕੋ ਘਰ ਦੇ ਵਿੱਚ 6 ਕਤਲ ਹੋਏ ਸੀ ਤੇ ਇਸ ਘਟਨਾ ਨੇ ਉਸ ਪੂਰੇ ਬਾਰ ਹੈਵਨ ਦੇ ਏਰੀਏ ਨੂੰ ਹਿਲਾ ਕੇ ਰੱਖ ਦਿੱਤਾ ਸੀ, ਕਿਉਂਕਿ ਅੱਜ ਤੱਕ ਬਾਰ ਹੈਵਨ ਦੇ ਵਿੱਚ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੇ ਕਦੇ ਵੀ ਐਵੇਂ ਦਾ ਕਤਲकांਡ ਨਾ ਤਾਂ ਕਦੀ ਦੇਖਿਆ ਸੀ, ਨਾ ਹੀ ਕਦੀ ਸੁਣਿਆ ਸੀ। ਇਹਨਾਂ ਮਰਨ ਵਾਲੇ 6 ਜਣਿਆਂ ਦੇ ਵਿੱਚੋਂ 4 ਜਿਹੜੇ ਸੀ ਉਹ ਛੋਟੇ-ਛੋਟੇ ਮਾਸੂਮ ਬੱਚੇ ਸੀ, ਜਿਨ੍ਹਾਂ ਦੀ ਉਮਰ ਸਿਰਫ 7 ਸਾਲ, 2 ਸਾਲ, 4 ਸਾਲ ਤੇ ਸਿਰਫ 2 ਮਹੀਨੇ ਸੀ। ਤੇ ਆਖਿਰਕਾਰ ਕੌਣ ਸੀ ਉਹ ਲੋਕ ਜਿਨ੍ਹਾਂ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਮਾਰ ਦਿੱਤਾ ਗਿਆ ਤੇ ਇਹਨਾਂ ਦਾ ਐਡਾ ਵੱਡਾ ਕਿਹੜਾ ਦੁਸ਼ਮਣ ਸੀ ਤੇ ਆਖਿਰਕਾਰ ਉਹਦਾ ਕਾਰਨ ਕੀ ਸੀ ਇਹਨਾਂ ਨੂੰ ਕਤਲ ਕਰਨ ਦਾ? ਇਹਦੀ ਕਹਾਣੀ ਦੀ ਜਿਹੜੀ ਸ਼ੁਰੂਆਤ ਹੈ ਉਹ ਹੁੰਦੀ ਹੈ ਸ਼੍ਰੀਲੰਕਾ ਤੋਂ। ਹੁਣ ਜਿਸ ਤਰੀਕੇ ਨਾਲ ਏਸ਼ੀਆ ਦੇ ਬਾਕੀ ਦੇਸ਼ਾਂ ਤੋਂ ਨੌਜਵਾਨ ਜਿਹੜੇ ਨੇ ਬਿਹਤਰ ਫਿਊਚਰ ਵਾਸਤੇ, ਜਿਵੇਂ ਕਿ ਇੰਡੀਆ, ਪਾਕਿਸਤਾਨ ਜਾਂ ਬੰਗਲਾਦੇਸ਼ ਦੀ ਗੱਲ ਕਰ ਲਈਏ, ਆਪਣੇ ਬੈਟਰ ਫਿਊਚਰ ਵਾਸਤੇ ਅਮਰੀਕਾ ਜਾਂ ਕੈਨੇਡਾ ਨੂੰ ਮੂਵ ਕਰਦੇ ਨੇ, ਉਸੇ ਤਰੀਕੇ ਨਾਲ ਸ਼੍ਰੀਲੰਕਾ ਦਾ ਇੱਕ ਨੌਜਵਾਨ ਜਿਹਦਾ ਨਾਮ ਸੀ ਧਨੁਸ਼ਕਾ ਵਿਕਰਮਾਸਿੰਘੇ, ਉਹ ਆਪਣੇ ਵਧੀਆ ਫਿਊਚਰ ਵਾਸਤੇ, ਵਧੀਆ ਜ਼ਿੰਦਗੀ ਵਾਸਤੇ ਕੈਨੇਡਾ ਪਹੁੰਚਦਾ। ਹੁਣ ਜਿਹੜੇ ਧਨੁਸ਼ਕਾ ਵਿਕਰਮਾਸਿੰਘੇ ਸੀ ਉਹ ਆਲਰੇਡੀ ਮੈਰਿਡ ਸੀ ਤੇ ਇਹਨਾਂ ਦੇ 3 ਬੱਚੇ ਤੇ ਇੱਕ ਪਤਨੀ ਇਹਨਾਂ ਦੀ ਫੈਮਿਲੀ ਦੇ ਵਿੱਚ ਸੀ। ਜਿਹੜੀ ਇਹਨਾਂ ਦੀ ਪਤਨੀ ਸੀ ਉਹਦਾ ਨਾਮ ਸੀ ਦਰਸ਼ਨੀ ਨਾਇਕੇ ਤੇ ਜਿਹੜੇ ਕਿ ਪੇਸ਼ੇ ਤੋਂ ਅਧਿਆਪਕ ਸੀ। ਹੁਣ ਜਿਹੜਾ ਧਨੁਸ਼ਕਾ ਵਿਕਰਮਾਸਿੰਘੇ ਸੀ ਉਹ ਆਪਣੇ ਪਰਿਵਾਰ ਨੂੰ ਸ੍ਰੀਲੰਕਾ 'ਚ ਹੀ ਛੱਡ ਕੇ ਜੁਲਾਈ 2021 ਵਿੱਚ ਸਟੂਡੈਂਟ ਵੀਜ਼ੇ ਦੇ ਉੱਤੇ ਕੈਨੇਡਾ ਓਟਾਵਾ ਪਹੁੰਚਦਾ। ਹੁਣ ਧਨੁਸ਼ਕਾ ਵਿਕਰਮਾਸਿੰਘੇ ਇੱਥੇ ਚੰਗੀ ਮਿਹਨਤ ਕਰਦਾ ਤੇ 2 ਸਾਲਾਂ ਦੇ ਵਿੱਚ ਹੀ ਉਹ ਆਪਣੀ ਇੰਨੀ ਸੈਟਿੰਗ ਕਰ ਲੈਂਦਾ ਕੈਨੇਡਾ ਦੇ ਵਿੱਚ ਕਿ ਉਦੋਂ ਬਾਅਦ 2023 ਦੇ ਵਿੱਚ, ਮਤਲਬ 2 ਸਾਲਾਂ ਦੇ ਬਾਅਦ ਹੀ ਆਪਣੀ ਪੂਰੀ ਫੈਮਿਲੀ ਨੂੰ ਕੈਨੇਡਾ ਆਪਣੇ ਕੋਲ ਬੁਲਾ ਲੈਂਦਾ। ਤੇ ਹੁਣ ਇਹ ਸਾਰਾ ਪਰਿਵਾਰ, ਮਤਲਬ ਧਨੁਸ਼ਕਾ ਵਿਕਰਮਾਸਿੰਘੇ, ਉਹਨਾਂ ਦੀ ਪਤਨੀ ਦਰਸ਼ਨੀ ਨਾਇਕੇ ਤੇ ਉਹਨਾਂ ਦੇ ਤਿੰਨੋਂ ਬੱਚੇ ਇਹ ਕੈਨੇਡਾ ਇਕੱਠੇ ਰਹਿਣ ਲੱਗ ਜਾਂਦੇ ਨੇ। ਤੇ ਜਿਹੜੀ ਦਰਸ਼ਨੀ ਨਾਇਕੇ ਹੁੰਦੀ ਹੈ ਉਹਨੂੰ ਵੀ ਕੈਨੇਡਾ ਦੇ ਵਿੱਚ ਹੀ ਥੋੜੀ ਦੇਰ ਬਾਅਦ ਹੀ ਬਤੌਰ ਟੀਚਰ ਉਸੇ ਏਰੀਏ ਦੇ ਵਿੱਚ, ਉਸੇ ਇਲਾਕੇ ਦੇ ਵਿੱਚ, ਮਤਲਬ ਬਾਰ ਹੈਵਨ ਦੇ ਵਿੱਚ ਹੀ ਨੌਕਰੀ ਮਿਲ ਜਾਂਦੀ ਹੈ। ਤੇ ਜਿਹੜਾ ਧਨੁਸ਼ਕਾ ਵਿਕਰਮਾਸਿੰਘੇ ਹੁੰਦਾ ਉਹ ਵੀ ਆਪਣੀ ਇੱਕ ਕਲੀਨਿੰਗ ਕੰਪਨੀ ਖੋਲ੍ਹ ਲੈਂਦੇ ਨੇ। ਤਾਂ ਇਸ ਤਰੀਕੇ ਨਾਲ ਇਸ Srilankan ਫੈਮਿਲੀ ਦੀ ਕੈਨੇਡਾ ਦੇ ਵਿੱਚ ਓਟਾਵਾ ਦੇ ਵਿੱਚ ਵਧੀਆ ਸੈਟਿੰਗ ਹੋ ਜਾਂਦੀ ਹੈ ਤੇ ਇਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਹੁੰਦੀ ਹੈ। ਹੁਣ ਜ਼ਿਆਦਾਤਰ Srilankan ਫੈਮਿਲੀਜ਼ ਵਾਂਗੂ ਜਿਹੜੀ ਧਨੁਸ਼ਕਾ ਵਿਕਰਮਾਸਿੰਘੇ ਦੀ ਫੈਮਿਲੀ ਸੀ ਇਹ ਵੀ ਬੁੱਧਿਸਟ ਫੈਮਿਲੀ ਸੀ, ਮਤਲਬ ਬੁੱਧਿਸਟ ਰੀਤੀ ਰਿਵਾਜ਼ਾਂ ਦੇ ਵਿੱਚ ਇਹ ਵਿਸ਼ਵਾਸ ਰੱਖਦੇ ਸੀ। ਤੇ ਜਦੋਂ ਇਹਨਾਂ ਨੇ ਸ਼੍ਰੀਲੰਕਾ ਤੋਂ ਕੈਨੇਡਾ ਨੂੰ ਮੂਵ ਕੀਤਾ ਤਾਂ ਇਹਨਾਂ ਦੀ ਜਿਹੜੀ ਪਤਨੀ ਸੀ ਦਰਸ਼ਨੀ ਨਾਇਕੇ, ਉਹਨੇ ਆਪਣਾ ਸਾਰਾ ਸਮਾਨ ਉੱਥੇ ਸ਼੍ਰੀਲੰਕਾ ਦੇ ਵਿੱਚ ਗਰੀਬਾਂ ਦੇ ਵਿੱਚ ਵੰਡ ਦਿੱਤਾ ਸੀ। ਹੁਣ ਜਿਹੜਾ ਧਨੁਸ਼ਕਾ ਵਿਕਰਮਾਸਿੰਘੇ ਸੀ ਉਹਨਾਂ ਦੀ ਸੱਸ, ਮਤਲਬ ਕਿ ਦਰਸ਼ਨੀ ਨਾਇਕੇ ਦੀ ਮਾਤਾ ਜੀ, ਉਹ ਸ਼੍ਰੀਲੰਕਾ ਦੇ ਵਿੱਚ ਹੀ ਸੀ, ਜਿਨ੍ਹਾਂ ਦੀ ਉਮਰ 66 ਸਾਲ ਸੀ ਤੇ ਉਹ ਸ਼੍ਰੀਲੰਕਾ ਤੋਂ ਹਰ ਰੋਜ਼ ਕੈਨੇਡਾ ਫੋਨ ਕਰਦੇ ਸੀ, ਆਪਣੀ ਬੇਟੀ ਦਰਸ਼ਨੀ ਨਾਇਕੇ ਦੇ ਨਾਲ ਗੱਲਬਾਤ ਕਰਦੇ ਹੁੰਦੇ ਸੀ ਤੇ ਉਹਨਾਂ ਨੇ ਮਈ 2024 ਦੇ ਵਿੱਚ ਇਹਨਾਂ ਨੂੰ, ਆਪਣੇ ਦੋਹਤੇ ਦੋਹਤੀਆਂ ਨੂੰ ਤੇ ਆਪਣੀ ਬੇਟੀ ਨੂੰ ਮਿਲਣ ਕੈਨੇਡਾ ਵੀ ਆਉਣਾ ਸੀ। ਪਰ ਉਦੋਂ ਪਹਿਲਾਂ ਹੀ 6 ਮਾਰਚ 2024 ਦੇ ਦਿਨ ਇੱਕ ਐਵੇਂ ਦਾ ਕਤਲਕਾਂਡ ਹੋਇਆ ਇਸ ਪਰਿਵਾਰ ਦੇ ਵਿੱਚ ਕਿ ਸਭ ਕੁਝ ਤਹਿਸ ਨਹਿਸ ਹੋ ਗਿਆ। ਇਸ ਕਤਲਕਾਂਡ ਤੋਂ ਬਾਅਦ ਦਰਸ਼ਨੀ ਨਾਇਕੇ ਨੇ ਕੁਝ ਦਿਨਾਂ ਦੇ ਬਾਅਦ ਦਿੱਤੇ ਇੰਟਰਵਿਊ ਦੇ ਵਿੱਚ ਮੀਡੀਆ ਨੂੰ ਇਹ ਦੱਸਿਆ ਕਿ ਉਹ ਹਰ ਰੋਜ਼ ਆਪਣੀ ਬੇਟੀ ਨੂੰ ਕਾਲ ਕਰਦੇ ਹੁੰਦੇ ਸੀ ਤੇ ਉਹਨਾਂ ਨੇ 6 ਮਾਰਚ 2024 ਵਾਲੇ ਦਿਨ ਵੀ ਆਪਣੀ ਬੇਟੀ ਦਰਸ਼ਨੀ ਨਾਇਕੇ ਨੂੰ ਫੋਨ ਕੀਤਾ ਸੀ। ਬਟ ਉਸ ਦਿਨ ਉਹਨਾਂ ਦੀ ਬੇਟੀ ਦਰਸ਼ਨੀ ਨਾਇਕੇ ਥੋੜੀ ਡਿਸਟਰਬ ਲੱਗ ਰਹੀ ਸੀ ਤੇ ਉਹਨੇ ਉਹਨਾਂ ਦੇ ਨਾਲ ਕੋਈ ਜ਼ਿਆਦਾ ਦੇਰ ਗੱਲ ਵੀ ਨਹੀਂ ਸੀ ਕੀਤੀ। ਇਸ ਕਰਕੇ ਉਹਨਾਂ ਨੂੰ ਕੁਛ ਨਾ ਕੁਛ ਖਟਕ ਰਿਹਾ ਸੀ ਕਿ ਸ਼ਾਇਦ ਉਹਨਾਂ ਦੀ ਬੇਟੀ ਪਰੇਸ਼ਾਨ ਹੈ। ਤੇ ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਰਾਤ ਨੂੰ ਦੁਬਾਰਾ ਤੋਂ ਆਪਣੀ ਬੇਟੀ ਦਰਸ਼ਨੀ ਨੂੰ ਫੋਨ ਕੀਤਾ, ਉਹਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਬਟ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋ ਸਕਿਆ। ਤੇ ਉਦੋਂ ਬਾਅਦ ਕੁਝ ਘੰਟਿਆਂ ਬਾਅਦ ਹੀ ਜਦੋਂ ਟੀਵੀ ਤੇ ਇੱਕ ਨਿਊਜ਼ ਆਈ ਕਿ ਇੱਕ Srilankan family ਦੀ ਓਟਾਵਾ ਸ਼ਹਿਰ ਦੇ ਵਿੱਚ ਬੁਰੀ ਤਰੀਕੇ ਦੇ ਨਾਲ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ, ਤਾਂ ਉਹਨੂੰ ਜਨਤਾ ਨੂੰ ਕਿਤੇ ਨਾ ਕਿਤੇ ਪਹਿਲਾਂ ਹੀ ਇਹ ਖਟਕ ਗਿਆ ਸੀ ਕਿ ਹੋਏ ਨਾ ਹੋਏ ਇਹ ਮੇਰੀ ਬੇਟੀ ਦੇ ਪਰਿਵਾਰ ਦੇ ਨਾਲ ਹੀ ਇਹ ਘਟਨਾ ਹੋਈ ਹੈ। ਤੇ ਜਦੋਂ ਉਹਨਾਂ ਵੱਲੋਂ ਕਨਫਰਮ ਕੀਤਾ ਗਿਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਉਹਦੀ ਬੇਟੀ ਤੇ ਉਹਦੇ ਦੋਹਤਾ ਦੋਹਤੀਆਂ ਨੂੰ ਬੁਰੇ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਗਿਆ ਕੈਨੇਡਾ ਦੇ ਓਟਾਵਾ ਦੇ ਵਿੱਚ। ਹੁਣ ਇਸ ਕਹਾਣੀ 'ਚ ਐਂਟਰੀ ਹੁੰਦੀ ਹੈ ਉਸ ਸ਼ਖਸ ਦੀ ਜਿਹੜਾ ਕਿ ਇਸ ਕਹਾਣੀ ਦਾ ਵਿਲਨ ਹੈ, 19 ਸਾਲਾਂ ਦਾ ਫੈਬਰੀਓ ਡੀ ਜੋਇਸਾ। ਫੈਬਰੀਓ ਡੀ ਜੋਇਸਾ ਨੂੰ ਧਨੁਸ਼ਕਾ ਵਿਕਰਮਾਸਿੰਘੇ ਦੀ ਜਿਹੜੀ ਮੁਲਾਕਾਤ ਹੈ ਉਹ 2021 'ਚ ਹੋਈ ਸੀ, ਜਦੋਂ ਧਨੁਸ਼ਕਾ ਵਿਕਰਮਾਸਿੰਘੇ ਸ੍ਰੀਲੰਕਾ ਤੋਂ ਕੈਨੇਡਾ ਓਟਾਵਾ ਮੂਵ ਹੋਇਆ ਸੀ। ਇਹ ਦੋਨੋਂ ਇੱਥੇ ਇੱਕੋ ਕਮਰੇ ਦੇ ਵਿੱਚ ਬੋਰਡਿੰਗ ਹਾਊਸ 'ਚ ਰਹਿੰਦੇ ਸੀ ਤੇ ਦੋਨੋਂ ਹੀ ਸ੍ਰੀਲੰਕਾ ਤੋਂ ਬਿਲੋਂਗ ਕਰਦੇ ਸੀ। ਇਸੇ ਕਰਕੇ ਇਹਨਾਂ ਦੀ ਜਿਹੜੀ ਦੋਸਤੀ ਹੈ ਉਹ ਬਹੁਤ ਘੱਟ ਸਮੇਂ 'ਚ ਹੋ ਗਈ ਸੀ। ਤੇ ਜਦੋਂ ਧਨੁਸ਼ਕਾ ਵਿਕਰਮਾਸਿੰਘੇ ਨੇ ਇੱਥੇ ਕੈਨੇਡਾ ਦੇ ਵਿੱਚ ਆਪਣਾ ਮਕਾਨ ਲਿਆ, ਆਪਣਾ ਘਰ ਲਿਆ, ਤਾਂ ਉਹਨੇ ਫੈਬਰੀਓ ਡੀ ਜੋਇਸਾ ਨੂੰ ਵੀ ਆਪਣੇ ਘਰ ਦੇ ਵਿੱਚ ਹੀ ਰੱਖ ਲਿਆ। ਤੇ ਇਹੀ ਉਹਦਾ ਜਿਹੜਾ ਡਿਸੀਜਨ ਸੀ ਧਨੁਸ਼ਕਾ ਵਿਕਰਮਾਸਿੰਘੇ ਦਾ, ਫੈਬਰੀਓ ਡੀ ਜੋਇਸਾ ਨੂੰ ਆਪਣੇ ਘਰ ਦੇ ਵਿੱਚ ਰੱਖਣਾ, ਇਹ ਉਹਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ, ਕਿਉਂਕਿ ਉਹਦੇ ਇਸੇ ਗਲਤ ਫੈਸਲੇ ਨੇ ਉਹਦੀ ਫੈਮਿਲੀ ਨੂੰ ਤਹਿਸ ਨਹਿਸ ਕਰ ਦਿੱਤਾ ਸੀ। ਧਨੁਸ਼ਕਾ ਵਿਕਰਮਾਸਿੰਘੇ ਫੈਬਰੀ ਡੀ ਜੋਇਸਾ ਨੂੰ ਆਪਣੇ ਭਰਾ ਵਾਂਗੂ ਮੰਨਦਾ ਸੀ, ਪਰ ਉਹ ਇਹ ਗੱਲ ਭੁੱਲ ਗਿਆ ਸੀ ਕਿ ਫੈਬਰੀ ਡੀ ਜੋਇਸਾ ਉਹਦੇ ਭਰਾ ਵਾਂਗੂ ਹੈ, ਬਟ ਉਹਦਾ ਭਰਾ ਨਹੀਂ ਹੈ, ਔਰ ਇਹੀ ਗੱਲ ਉਹਨੂੰ ਭਾਰੀ ਪੈ ਗਈ। ਹੁਣ ਦਿਨ ਆਉਂਦਾ 6 ਮਾਰਚ 2024, ਰਾਤ ਦੇ ਕਰੀਬ 10:30 ਵਜੇ ਹੋਏ ਨੇ ਤੇ ਜਿਹੜੇ ਧਨੁਸ਼ਕਾ ਵਿਕਰਮਾਸਿੰਘੇ ਨੇ ਉਹ ਆਪਣੀ ਕਾਰ ਚੋਂ ਨਿਕਲਦੇ ਨੇ, ਆਪਣੇ ਆਫਿਸ ਤੋਂ ਆਉਂਦੇ ਨੇ ਤੇ ਆਪਣੇ ਜਦੋਂ ਘਰ ਦਾ ਗੇਟ ਖੋਲ੍ਹਦੇ ਨੇ ਤਾਂ ਗੇਟ ਖੋਲ੍ਹਣ ਤੋਂ ਬਾਅਦ ਜਿਹੜਾ ਮੰਜ਼ਰ ਉਹ ਦੇਖਦੇ ਨੇ ਉਹ ਉਹਨਾਂ ਨੂੰ ਦਹਿਲਾ ਦਿੰਦਾ, ਕਿਉਂਕਿ ਉਹਨਾਂ ਦੇ ਸਾਹਮਣੇ ਉਹਨਾਂ ਦਾ ਦੋਸਤ ਖੜਿਆ ਸੀ, 19 ਸਾਲਾਂ ਦਾ ਫੈਬਰੀਓ ਡੀ ਜੋਇਸਾ। ਫੈਬਰੀਓ ਡੀ ਜੋਇਸਾ ਨੇ ਦੋਨਾਂ ਹੱਥਾਂ ਦੇ ਵਿੱਚ ਚਾਕੂ ਫੜੇ ਹੋਏ ਸੀ ਤੇ ਇਹਨਾਂ ਚਾਕੂਆਂ ਤੇ ਖੂਨ ਲੱਗਿਆ ਹੋਇਆ ਸੀ। ਹੁਣ ਧਨੁਸ਼ਕਾ ਵਿਕਰਮਾਸਿੰਘੇ ਨੂੰ ਕਿਤੇ ਨਾ ਕਿਤੇ ਇਹ ਅੰਦਾਜ਼ਾ ਹੋ ਗਿਆ ਸੀ ਕਿ ਜਿਹੜਾ ਇਹਨਾਂ ਚਾਕੂਆਂ ਤੇ ਖੂਨ ਲੱਗਿਆ ਹੋਇਆ ਉਹ ਕਿਸੇ ਹੋਰ ਦਾ ਨਹੀਂ ਬਲਕਿ ਉਹਦੀ ਪਤਨੀ ਤੇ ਉਹਦੇ ਬੱਚਿਆਂ ਦਾ ਹੈ। ਤੇ ਪੁਲਿਸ ਦੀ ਰਿਪੋਰਟ ਦੇ ਮੁਤਾਬਕ ਜਦੋਂ 10:30 ਵਜੇ ਧਨੁਸ਼ਕਾ ਵਿਕਰਮਾਸਿੰਘੇ ਆਪਣੇ ਆਫਿਸ ਤੋਂ ਆਪਣੇ ਘਰ ਪਹੁੰਚੇ ਸੀ, ਉਦੋਂ ਪਹਿਲਾਂ ਹੀ ਉਹਦੀ ਪਤਨੀ, ਉਹਦੇ ਬੱਚਿਆਂ ਦਾ ਤੇ ਇਹਨਾਂ ਦੀ ਹੀ ਜਾਣ ਪਛਾਣ ਦੇ ਇੱਕ ਹੋਰ ਸ਼ਖਸ, ਜੋ ਕਿ ਇਹਨਾਂ ਦੇ ਘਰ ਦੇ ਵਿੱਚ ਹੀ ਰਹਿੰਦੇ ਸੀ, ਜਿਨ੍ਹਾਂ ਦਾ ਨਾਮ ਸੀ ਅਮਾਰਾ ਗਾਮਿਨੀ, ਜਿਹੜੇ ਕਿ 40 ਸਾਲਾਂ ਦੇ ਸੀ, ਉਹਨਾਂ ਦੀ ਹੱਤਿਆ ਹੋ ਚੁੱਕੀ ਸੀ 10:30 ਤੋਂ ਪਹਿਲਾਂ ਹੀ। ਮਤਲਬ ਧਨੁਸ਼ਕਾ ਵਿਕਰਮਾਸਿੰਘੇ ਦੇ ਘਰ ਪਹੁੰਚਣ ਤੋਂ ਪਹਿਲਾਂ ਇਹ ਸਾਰੇ ਮਾਰੇ ਜਾ ਚੁੱਕੇ ਸੀ। ਹੁਣ ਧਨੁਸ਼ਕਾ ਵਿਕਰਮਾਸਿੰਘੇ ਦੀ ਤੇ ਫੈਬਰੀਓ ਡੀ ਜੋਇਸਾ ਦੀ ਆਪਸ ਦੇ ਵਿੱਚ ਹੱਥਾਪਾਈ ਹੁੰਦੀ ਹੈ, ਗੁੱਥਮ ਗੁੱਥਾ ਹੁੰਦੇ ਨੇ, ਮਾਰ ਕੁਟਾਈ ਕਰਦੇ ਨੇ ਇੱਕ ਦੂਜੇ ਦੀ। ਬਟ ਇਹਦੇ ਵਿੱਚ ਜਿਹੜਾ ਧਨੁਸ਼ਕਾ ਵਿਕਰਮਾਸਿੰਘੇ ਸੀ, ਬਹੁਤ ਜ਼ਿਆਦਾ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦਾ, ਕਿਉਂਕਿ ਜਿਹੜਾ ਫੈਬਰੀ ਡੀ ਜੋਇਸਾ ਸੀ ਉਹਦੇ ਹੱਥਾਂ ਦੇ ਵਿੱਚ ਚਾਕੂ ਸੀ ਤੇ ਉਹ ਚਾਕੂਆਂ ਦੇ ਨਾਲ ਧਨੁਸ਼ਕਾ ਵਿਕਰਮਾਸਿੰਘੇ ਦੇ ਗਲੇ ਤੇ ਤੇ ਇਹਦੇ ਮੂੰਹ ਤੇ ਤੇ ਇਹਦੀ ਛਾਤੀ ਤੇ ਬਹੁਤ ਬੁਰੇ ਤਰੀਕੇ ਦੇ ਨਾਲ ਵਾਰ ਕਰਦਾ। ਹੁਣ ਕਿਸੇ ਤਰੀਕੇ ਦੇ ਨਾਲ ਧਨੁਸ਼ਕਾ ਵਿਕਰਮਾਸਿੰਘੇ ਉੱਥੋਂ ਭੱਜਣ 'ਚ ਕਾਮਯਾਬ ਹੋ ਜਾਂਦਾ ਤੇ ਬਾਹਰ ਜਾ ਕੇ ਲੋਕਾਂ ਦੇ ਵਿੱਚ ਰੌਲਾ ਪਾਣਾ ਸਟਾਰਟ ਕਰ ਦਿੰਦਾ ਕਿ ਮੇਰੀ ਪਰਿਵਾਰ ਦੀ ਹੱਤਿਆ ਕਰ ਦਿੱਤੀ ਗਈ ਹੈ ਤੇ ਹੁਣ ਇਹ ਮੈਨੂੰ ਵੀ ਕਤਲ ਕਰਨ ਵਾਲਾ ਹੈ। ਉਦੋਂ ਬਾਅਦ ਉਸ ਏਰੀਏ ਦੇ ਲੋਕਾਂ ਵੱਲੋਂ ਪੁਲਿਸ ਨੂੰ ਕਾਲ ਕੀਤਾ ਜਾਂਦਾ ਹੈ ਤੇ ਐਂਬੂਲੈਂਸ ਵੀ ਬੁਲਾ ਲਈ ਜਾਂਦੀ ਹੈ ਤੇ ਛੇਤੀ ਹੀ ਧਨੁਸ਼ਕਾ ਵਿਕਰਮਾਸਿੰਘੇ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਜਾਂਦਾ ਹੈ। ਹਾਲਾਂਕਿ ਧਨੁਸ਼ਕਾ ਵਿਕਰਮਾਸਿੰਘੇ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ, ਬਟ ਉਹਨਾਂ ਨੂੰ ਖਤਰੇ ਤੋਂ ਬਾਹਰ ਦੱਸਿਆ ਜਾਂਦਾ ਹੈ। ਇੱਧਰ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਫੈਬਰੀ ਡੀ ਜੋਇਸਾ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ ਤੇ ਉਸ ਏਰੀਏ ਨੂੰ ਪੂਰੇ ਤਰੀਕੇ ਦੇ ਨਾਲ ਸੀਲ ਕਰ ਦਿੱਤਾ ਜਾਂਦਾ ਹੈ ਤੇ ਲੋਕਾਂ ਦਾ ਆਣਾ ਜਾਣਾ ਉੱਥੋਂ ਬੰਦ ਕਰ ਦਿੱਤਾ ਜਾਂਦਾ ਹੈ, ਕਿਉਂਕਿ ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਸੀ ਤੇ ਮੌਕੇ ਤੇ ਜਿਹੜੇ ਵੀ ਸਬੂਤ ਮਿਲ ਸਕਦੇ ਸੀ ਉਹਦੇ ਵਾਸਤੇ ਪ੍ਰੋਪਰ ਤਰੀਕੇ ਦੇ ਨਾਲ ਸੀਲਬੰਦੀ ਕਰ ਦਿੱਤੀ ਜਾਂਦੀ ਹੈ। ਪੁਲਿਸ ਨੂੰ ਉਦੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਪਤਾ ਲੱਗਦਾ ਕਿ ਜਿਹੜਾ ਫੈਬਰੀਓ ਡੀ ਜੋਇਸਾ ਸੀ, ਜਿਹੜਾ ਕਿ ਧਨੁਸ਼ਕਾ ਵਿਕਰਮਾਸਿੰਘੇ ਦੇ ਘਰ ਦੇ ਵਿੱਚ ਹੀ ਉਹਦੀ ਪਰਿਵਾਰ ਦੇ ਨਾਲ ਰਹਿ ਰਿਹਾ ਸੀ, ਉਹਦਾ ਕੁਝ ਦਿਨ ਪਹਿਲਾਂ ਹੀ ਜਨਮ ਦਿਨ ਸੀ ਤੇ ਧਨੁਸ਼ਕਾ ਵਿਕਰਮਾਸਿੰਘੇ ਤੇ ਉਹਦੀ ਪਤਨੀ ਦਰਸ਼ਨੀ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਉਹਦਾ ਜਨਮ ਦਿਨ ਵੀ ਮਨਾਇਆ ਗਿਆ ਸੀ ਤੇ ਉਹਨਾਂ ਨੇ ਉਹਦਾ ਫੇਵਰੇਟ ਕੇਕ ਵੀ ਖੁਦ ਹੀ ਤਿਆਰ ਕੀਤਾ ਸੀ, ਬਟ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਸੱਪ ਨੂੰ ਦੁੱਧ ਪਿਆ ਰਹੇ ਨੇ। ਹੁਣ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਪਤਾ ਲੱਗਦਾ ਕਿ ਜਿਹੜਾ ਫੈਬਰੀਓ ਡੀ ਜੋਇਸਾ ਸੀ ਉਹਦੇ ਕਾਫੀ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਓਟਾਵਾ ਦੇ ਵਿੱਚ ਰਹਿੰਦੇ ਸੀ ਤੇ ਉਹਨਾਂ ਰਿਸ਼ਤੇਦਾਰਾਂ ਦੀ ਮਦਦ ਦੇ ਨਾਲ ਹੀ ਉਹ ਸ੍ਰੀਲੰਕਾ ਤੋਂ ਕੈਨੇਡਾ ਆਇਆ ਸੀ। ਤੇ ਉਹਨਾਂ ਨੂੰ ਇਹ ਵੀ ਪਤਾ ਲੱਗਦਾ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਜਦੋਂ ਪੁੱਛਤਾਛ ਕੀਤੀ ਜਾਂਦੀ ਹੈ ਕਿ ਉਹ ਪੜ੍ਹਾਈ ਦੇ ਵਿੱਚ ਕੋਈ ਬਹੁਤ ਜ਼ਿਆਦਾ ਹੁਸ਼ਿਆਰ ਨਹੀਂ ਸੀ ਤੇ ਉਹ ਡ੍ਰੌਪ ਆਊਟ ਹੋ ਚੁੱਕਿਆ ਸੀ ਤੇ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਜਿਹੜਾ ਫੈਬਰੀਓ ਡੀ ਜੋਇਸਾ ਸੀ ਉਹ ਇੱਕ ਐਬਨੋਰਮਲ ਜਿਹਾ ਇਨਸਾਨ ਸੀ। ਮਤਲਬ ਉਹਦਾ ਜਿਹੜਾ ਬਿਹੇਵੀਅਰ ਸੀ ਉਹ ਬਹੁਤ ਅਲੱਗ ਸੀ, ਦੂਜਿਆਂ ਨਾਲੋਂ ਕਾਫੀ ਜ਼ਿਆਦਾ ਡਿਫਰੈਂਟ ਸੀ। ਇਸੇ ਕਰਕੇ ਹੌਲੀ-ਹੌਲੀ ਉਹਦੇ ਸਾਰੇ ਰਿਸ਼ਤੇਦਾਰ ਉਸ ਤੋਂ ਦੂਰ ਹੁੰਦੇ ਗਏ ਤੇ ਈਵਨ ਕਿ ਜਿਹੜਾ ਫੈਬਰੀਓ ਡੀ ਜੋਇਸਾ ਸੀ ਉਹਨੇ ਵੀ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਬਲੌਕ ਕਰ ਲਿਆ ਸੀ ਤੇ ਉਹ ਇਕੱਲਾ ਰਹਿਣਾ ਜ਼ਿਆਦਾ ਪਸੰਦ ਕਰਦਾ ਸੀ। ਬਾਅਦ ਵਿੱਚ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਫੈਬਰੀਓ ਡੀ ਜੋਇਸਾ ਸੀ ਉਹ ਵੀਡੀਓ ਗੇਮ ਖੇਡਣ ਦਾ ਬਹੁਤ ਜ਼ਿਆਦਾ ਸ਼ੌਕੀਨ ਸੀ ਤੇ ਲੰਬੇ ਟਾਈਮ ਤੋਂ ਲਗਾਤਾਰ ਵੀਡੀਓ ਗੇਮ ਖੇਡਣ ਕਰਕੇ ਉਹਦਾ ਜਿਹੜਾ ਦਿਮਾਗ ਸੀ ਉਹ ਅਲੱਗ ਤਰੀਕੇ ਨਾਲ ਚੱਲਣਾ ਸਟਾਰਟ ਹੋ ਗਿਆ ਸੀ ਤੇ ਉਹਦਾ ਜਿਹੜਾ ਬਿਹੇਵੀਅਰ ਸੀ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ, ਉਹਨਾਂ ਦੇ ਨਾਲ ਡੀਲ ਕਰਨ ਦਾ, ਉਹ ਵੀ ਦਿਨੋਂ ਦਿਨ ਬਦਲਦਾ ਜਾ ਰਿਹਾ ਸੀ। ਹੁਣ ਕਤਲ ਕਰਨ ਦਾ ਕਾਰਨ ਤਾਂ ਹਜੇ ਤੱਕ ਸਾਹਮਣੇ ਨਹੀਂ ਆਇਆ, ਬਟ 6 ਲੋਕ, 6 ਬੇਕਸੂਰ ਲੋਕ ਇਸ ਦੁਨੀਆ ਤੋਂ ਚਲੇ ਗਏ। ਇਸ ਕਤਲਕਾਂਡ ਦੇ ਵਿੱਚ ਦਰਸ਼ਨੀ ਤੇ ਉਹਦੇ ਬੱਚਿਆਂ ਤੋਂ ਇਲਾਵਾ ਇੱਕ ਜਿਹੜਾ ਹੋਰ ਸ਼ਖਸ ਜਿਹੜਾ ਕਿ ਇਹਨਾਂ ਦੇ ਘਰ ਰਹਿੰਦਾ ਸੀ, ਅਮਾਰਾ ਗਾਮਿਨੀ, ਜਿਹੜਾ ਕਿ ਸ੍ਰੀਲੰਕਾ ਤੋਂ ਹਜੇ ਸਿਰਫ 2 ਮਹੀਨੇ ਪਹਿਲਾਂ ਹੀ ਕੈਨੇਡਾ ਮੂਵ ਹੋਇਆ ਸੀ, ਉਹ ਵੀ ਬੁਰੀ ਮੌਤ ਮਾਰਿਆ ਗਿਆ। ਤੇ ਉਹ ਅਮਾਰਾ ਗਾਮਨੀ ਦੀ ਜਿਹੜੀ ਫੈਮਿਲੀ ਸੀ ਉਹ ਸ੍ਰੀਲੰਕਾ ਦੇ ਵਿੱਚ ਹੀ ਰਹਿੰਦੀ ਸੀ ਤੇ ਅਮਾਰਾ ਗਾਮਨੀ ਸਿਰਫ 2 ਮਹੀਨੇ ਪਹਿਲਾਂ ਹੀ ਇੱਕ ਵਧੀਆ ਫਿਊਚਰ, ਵਧੀਆ ਜ਼ਿੰਦਗੀ ਦੀ ਤਲਾਸ਼ ਦੇ ਵਿੱਚ ਕੈਨੇਡਾ ਓਟਾਵਾ ਆਇਆ ਸੀ, ਬਟ ਉਹਨੂੰ ਨਹੀਂ ਸੀ ਪਤਾ ਕਿ ਉਹਦੀ ਜ਼ਿੰਦਗੀ ਨਹੀਂ, ਉਹਦੀ ਮੌਤ ਉਹਦਾ ਓਟਾਵਾ ਦੇ ਵਿੱਚ ਇੰਤਜ਼ਾਰ ਕਰ ਰਹੀ ਹੈ। ਤੇ ਇਹ ਜਿਹੜਾ ਮਕਾਨ ਸੀ ਕੈਨੇਡਾ ਦੇ ਓਟਾਵਾ ਦੇ ਵਿੱਚ ਜਿੱਥੇ ਇਹ ਕਤਲਕਾਂਡ ਹੋਇਆ ਸੀ, ਇਹ ਇੱਕ ਪੰਜਾਬੀ ਮੂਲ ਦੇ ਹਰਪ੍ਰੀਤ ਛਾਬੜਾ ਦਾ ਸੀ। ਤੇ ਜਦੋਂ ਉਹਨਾਂ ਤੋਂ ਪੁਲਿਸ ਵੱਲੋਂ ਇਹ ਪੁੱਛਤਾਛ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ। ਤੇ ਜਦੋਂ ਉਹਨਾਂ ਨੂੰ ਇਹ ਇਨਫੋਰਮੇਸ਼ਨ ਮਿਲੀ ਉਦੋਂ ਉਹ ਆਪਣੀ ਫੈਮਿਲੀ ਦੇ ਨਾਲ ਮੈਕਸੀਕੋ ਜਾਣ ਦੀ ਤਿਆਰੀ ਕਰ ਰਹੇ ਹੁੰਦੇ ਨੇ ਤੇ ਏਅਰਪੋਰਟ ਤੇ ਸੀ ਜਦੋਂ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਮਿਲੀ। ਉਹ ਮੈਕਸੀਕੋ ਜਾ ਰਹੇ ਸੀ ਕਿਉਂਕਿ ਉਹਨਾਂ ਦੀ ਪਤਨੀ ਦੀ ਕਿਸੇ ਰਿਸ਼ਤੇਦਾਰ ਦੀ ਮੌਤ ਹੋ ਚੁੱਕੀ ਸੀ ਤੇ ਉਹ ਆਪਣੀ ਪਤਨੀ ਨੂੰ ਥੋੜ੍ਹੀ ਦੇਰ ਇਸ ਮਾਹੌਲ ਤੋਂ ਥੋੜ੍ਹਾ ਅਲੱਗ ਮਾਹੌਲ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਸੀ, ਬਟ ਇੱਕ ਮੌਤ ਦੇ ਦੁੱਖ ਤੋਂ ਭੱਜਣ ਦੀ ਕੋਸ਼ਿਸ਼ ਦੇ ਵਿੱਚ ਹੀ ਉਹਨਾਂ ਨੂੰ 6 ਹੋਰ ਮੌਤਾਂ ਬਾਰੇ ਜਦੋਂ ਪਤਾ ਲੱਗਦਾ ਕਿ ਉਹਨਾਂ ਦੇ ਘਰ ਦੇ ਵਿੱਚ ਹੀ, ਜਿਹੜਾ ਕਿ ਉਹਨਾਂ ਨੇ ਕਿਰਾਏ ਤੇ ਦਿੱਤਾ ਹੋਇਆ ਸੀ, ਰੈਂਟ ਤੇ ਦਿੱਤਾ ਹੋਇਆ ਸੀ, ਉੱਥੇ 6 ਕਤਲ ਹੋ ਗਏ ਨੇ, ਤਾਂ ਉਹਨਾਂ ਨੂੰ ਬੜਾ ਸ਼ੌਕ ਲੱਗਦਾ। ਹੁਣ ਉਹਨਾਂ ਨੇ ਅੱਗੇ ਪੁਲਿਸ ਵਾਲਿਆਂ ਨੂੰ ਇਹ ਦੱਸਿਆ ਕਿ ਉਹਨਾਂ ਨੇ ਇਹ ਘਰ ਸਿਰਫ ਧਨੁਸ਼ਕਾ ਵਿਕਰਮਾਸਿੰਘੇ ਨੂੰ ਦਿੱਤਾ ਹੋਇਆ ਸੀ ਤੇ ਉਹਨਾਂ ਨੂੰ ਨਾ ਤਾਂ ਫੈਬਰੀਓ ਡੀ ਜੋਇਸਾ ਬਾਰੇ ਕੁਝ ਪਤਾ ਹੈ ਤੇ ਨਾ ਹੀ ਅਮਾਰਾ ਗਾਮਿਨੀ ਬਾਰੇ ਪਤਾ ਹੈ। ਉਹਨਾਂ ਨੂੰ ਸਿਰਫ ਇਹ ਪਤਾ ਸੀ ਕਿ ਧਨੁਸ਼ਕਾ ਵਿਕਰਮਾਸਿੰਘੇ, ਉਹਨਾਂ ਦੀ ਪਤਨੀ ਦਰਸ਼ਨੀ ਤੇ ਉਹਨਾਂ ਦੇ ਬੱਚੇ ਉਸ ਘਰ ਦੇ ਵਿੱਚ ਰਹਿੰਦੇ ਨੇ। ਤੇ ਅੱਗੇ ਹਰਪ੍ਰੀਤ ਛਾਬੜਾ ਦੱਸਦੇ ਨੇ ਕਿ ਇਹ ਪਰਿਵਾਰ ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਤੇ ਸ਼ਾਂਤ ਪਰਿਵਾਰ ਸੀ, ਮਤਲਬ ਇਹਨਾਂ ਨੂੰ ਕਦੇ ਵੀ ਕੋਈ ਵੀ ਕਿਸੇ ਵੀ ਤਰੀਕੇ ਦੀ ਦਿੱਕਤ ਨਹੀਂ ਆਈ ਆਪਣੇ ਕਿਰਾਏਦਾਰਾਂ ਤੋਂ। ਤੇ ਹਰਪ੍ਰੀਤ ਛਾਬੜਾ ਅੱਗੇ ਇਹ ਦੱਸਦੇ ਨੇ ਕਿ ਧਨੁਸ਼ਕਾ ਵਿਕਰਮਾਸਿੰਘੇ ਨੇ ਰੈਂਟ ਦੇਣ ਦੇ ਵਿੱਚ ਵੀ ਕਦੀ ਦੇਰੀ ਨਹੀਂ ਸੀ ਕੀਤੀ, ਉਹਨਾਂ ਦੇ ਘਰ ਨੂੰ ਬਿਲਕੁਲ ਆਪਣੇ ਘਰ ਵਾਂਗੂ ਸਮਝ ਕੇ ਹੀ ਉਹ ਉੱਥੇ ਰਹਿ ਰਹੇ ਸੀ। ਉਦੋਂ ਬਾਅਦ ਕਤਲ ਹੋਏ ਇਹਨਾਂ 6 ਜਣਿਆਂ ਦੀ ਅੰਤਿਮ ਅਰਦਾਸ, ਅੰਤਿਮ ਸੰਸਕਾਰ ਬੁੱਧਿਸਟ ਰੀਤੀ ਰਿਵਾਜ਼ਾਂ ਦੇ ਅਕੋਰਡਿੰਗ ਕੀਤਾ ਜਾਂਦਾ ਹੈ। ਹੁਣ ਕੈਨੇਡਾ ਦੇ ਰੂਲ ਦੇ ਅਕੋਰਡਿੰਗ ਜਦੋਂ ਇੱਕ ਵਾਰ ਕਿਸੇ ਕ੍ਰਿਮੀਨਲ ਤੇ, ਕਿਸੇ ਅਪਰਾਧੀ ਤੇ ਚਾਰਜੇਸ ਫਰੇਮ ਕਰ ਦਿੱਤੇ ਜਾਂਦੇ ਨੇ ਅਦਾਲਤ ਵੱਲੋਂ, ਤਾਂ ਉਸ ਤੋਂ ਬਾਅਦ ਅਦਾਲਤ ਕੋਲ ਕੁੱਲ ਮਿਲਾ ਕੇ 30 ਮਹੀਨੇ ਦਾ ਟਾਈਮ ਹੁੰਦਾ ਤੇ 30 ਮਹੀਨੇ ਦੇ ਅੰਦਰ ਅੰਦਰ ਉਸ ਕੇਸ ਨੂੰ ਖਤਮ ਹੋ ਜਾਣਾ ਚਾਹੀਦਾ। ਤਾਂ ਇਸ ਤਰੀਕੇ ਨਾਲ ਇਸ ਕੇਸ ਨੂੰ ਹਜੇ 2 ਤੋਂ 2.5 ਸਾਲ ਦਾ ਟਾਈਮ ਹੋਰ ਲੱਗ ਸਕਦਾ ਹੈ ਤੇ ਹੋ ਸਕਦਾ ਹੈ ਕਿ ਇਸ ਦੌਰਾਨ ਇਨਵੈਸਟੀਗੇਸ਼ਨ 'ਚ, ਪੁੱਛਤਾਛ 'ਚ ਇਹ ਸਾਹਮਣੇ ਆ ਜਾਵੇ ਕਿ ਫੈਬਰੀਓ ਡੀ ਜੋਇਸਾ ਕੀ ਵਾਕਈ ਉਹ ਮਾਨਸਿਕ ਰੋਗੀ ਸੀ ਤੇ ਪਾਗਲਪਨ ਦੇ ਵਿੱਚ ਹੀ ਉਹਨੇ ਇਹ ਕਤਲ ਕੀਤੇ ਸੀ ਜਾਂ ਇਸ ਕਤਲ ਕਰਨ ਦਾ ਕੋਈ ਹੋਰ ਕਾਰਨ ਸੀ। ਤਾਂ ਜਦੋਂ ਵੀ ਇਸ ਕੇਸ ਦੀ ਕੋਈ ਹੋਰ ਨਵੀਂ ਅਪਡੇਟ ਆਏਗੀ ਤਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕੀਤੀ ਜਾਏਗੀ। ਉਮੀਦ ਕਰਦਾ ਜੇ ਹੁਣ ਤੱਕ ਤੁਸੀਂ ਇਹ ਕਹਾਣੀ ਸੁਣ ਰਹੇ ਹੋ ਤਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਏਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰਾ ਕਹਾਣੀ ਸੁਣਾਉਣ ਦਾ ਅੰਦਾਜ਼ ਤੁਹਾਨੂੰ ਕਿਵੇਂ ਲੱਗਿਆ ਤੇ ਕਹਾਣੀ ਜੇ ਪਸੰਦ ਆਈ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ। ਸ਼ੁਕਰੀਆ, ਧੰਨਵਾਦ।